ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਹਾਂਗੇ। ਤਿੰਨੇ ਗੱਭਣਾਂ ਨੇ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ, ਵਧੀਆ ਵੀਰੇ।
ਕਿਵੇਂ ਚੱਲਦਾ ਕੰਮ ਕਾਰ?
ਕੰਮਕਾਰ ਵਧੀਆ, ਕਿਰਪਾ ਮਹਾਰਾਜ ਦੀ।
ਠੀਕ ਆ। ਰੇਟ ਫਿਰ ਪਹਿਲਾਂ ਵੀ ਜਾਇਜ਼ ਹੁੰਦੇ, ਰੇਟ ਅੱਜ ਵੀ ਜਾਇਜ਼ ਹੋਣਗੇ?
ਹਾਂਜੀ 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 ਵੀਰੇ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਜ ਸਿੱਧੂ ਜੀ, ਪਿੰਡ ਭਾਈਰੂਪਾ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਜੀ।
ਨੇੜੇ ਪਿੰਡ ਬਾਈ?
ਨੇੜੇ ਸਲਾਦਪੁਰਾ ਵੀਰ, ਇਧਰੋਂ ਗੁੰਮਟੀ ਜੀ।
ਠੀਕ ਆ। ਕੰਟੈਕਟ ਨੰਬਰ ਬੋਲ ਦਿਓ ਆਪਣਾ।
8427716277 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਤਿੰਨੇ ਹੀ ਗਾਵਾਂ ਗੱਭਣਾਂ ਨੇ?
ਹਾਂਜੀ ਹਾਂਜੀ ਵੀਰ, ਤਿੰਨੇ।
ਠੀਕ ਆ। ਇਧਰੋਂ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ ਲੈਂਦੇ ਆ। ਕਿਹੜਾ ਸੂਆ ਸੂੰਦੀ ਆ ਬਾਈ?
ਇਹ ਤੀਜਾ ਸੂਆ ਸੂੰਦੀ ਆ ਵੀਰੇ।
ਠੀਕ ਆ। ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਬਸ ਸਮਾਂ ਇੱਕ ਦੋ ਦਿਨ ਦਾ ਰਹਿ ਗਿਆ ਵੀਰੇ।
ਠੀਕ ਆ।
ਤਿਆਰੀ 'ਚ ਹੀ ਹੈ ਜੀ।
ਮਤਲਬ ਦਿਨ ਪੂਰੇ ਹੀ ਆ ਗਏ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਰਿਕਾਰਡ ਆ ਬਾਈ ਪਿਛਲੇ ਸੂਏ ਦਾ?
ਰਿਕਾਰਡ ਤਾਂ 32 33 ਲੀਟਰ ਦੋ ਸੂਏ ਚ ਹੋਇਆ ਵਾ ਜੀ। ਮੌਸਮ ਚੰਗਾ ਰਹਿ ਗਿਆ ਤਾਂ 35 ਦੇ ਲਗਭਗ ਜਾਊਗੀ ਜੀ।
ਠੀਕ ਆ। ਊਂ ਚਵਾਈ ਚਵੂਈ ਇੱਕ ਨੰਬਰ?
ਚਵਾਈ ਇੱਕ ਨੰਬਰ ਆ ਵੀਰੇ, ਦੋਨੇ ਸਾਈਡ ਬਹਿ ਕੇ ਠੰਡੀ ਸੀਲ ਆ, ਕੋਈ ਦਿੱਕਤ ਨਹੀਂ ਗਾ।
ਸਹੀ ਗੱਲ ਆ ਬਈ, ਠੰਡੀ ਸੀਲ ਦੇਖੋ ਆ ਗਈ ਫੁੱਲ, ਲੇਵਾ ਬਹੁਤ ਸੋਹਣਾ ਬਾਈ, ਹਨਾ?
ਹਾਂਜੀ ਹਾਂਜੀ।
ਕਿਆ ਬਾਤ ਆ ਬਾਈ, ਪੰਡਾ
ਹੱਥੀਂ ਚਵਾਈ ਵਾਲਾ ਥਣ ਲੱਗਿਆ, ਬਹੁਤ ਸੋਹਣਾ ਮੁੱਠੀ ਵਾਲਾ ਥਣ ਆ ਵੀਰ।
ਹੱਥੀਂ ਚੋ ਲੋ ਭਾਵੇਂ ਮਸ਼ੀਨ ਤੇ, ਹਨਾ?
ਹਾਂਜੀ ਹਾਂਜੀ ਵੀਰ।
ਲੈ ਬਾਈ ਚੈੱਕ ਕਰੋ, ਥਣਾਂ ਦਾ ਸਾਈਜ਼ ਆ ਗਿਆ ਇੱਕ ਨੰਬਰ, ਗੁਲਾਬੀ ਆ ਗਿਆ ਥਣ, ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ। ਦਿਨ ਬਾਈ ਦੇ ਦੱਸਣ ਮੁਤਾਬਕ ਬਾਈ ਕਹਿੰਦਾ ਐ ਮੰਨ ਲਓ ਪੂਰੇ ਹੀ ਹੋ ਗਏ, ਦਿਨ ਲੈ ਵੀ ਸਕਦੀ ਆ ਇੱਕ ਅੱਧਾ ਦਿਨ ਤੇ ਸੂ ਵੀ ਸਕਦੀ ਆ, ਕਿ ਨਹੀਂ ਬਾਈ?
ਹਾਂਜੀ ਹਾਂਜੀ ਵੀਰ।
ਬਾਕੀ ਬਾਈ ਤੋਰਾ ਤਾਰਾ ਚੈੱਕ ਕਰੋ, ਇੱਕ ਨੰਬਰ ਤੋਰਾ। ਬਾਕੀ ਜਿਹੜਾ ਹਵਾਨਾ ਇਹਨੂੰ ਲੱਗਿਆ ਵਾ ਨਾ, ਬਹੁਤ ਸੋਹਣਾ ਫਿਟਿੰਗ ਵਾਲਾ ਕਰਮ ਵਾਲੀ ਨੂੰ ਹਵਾਨਾ ਆ ਗਿਆ। ਤੇ ਬਾਈ ਮੁੱਲ ਅੱਗੇ ਵੀ ਫਿਰ ਜਾਇਜ਼ ਹੀ ਹੁੰਦੇ ਆ, ਤੇ ਮੁੱਲ ਅੱਜ ਵੀ ਦੱਸੋ ਕੀ ਰਹੂਗਾ ਇਹਦਾ?
ਮੁੱਲ ਬਲਜਿੰਦਰ ਵੀਰ ਕਰਦੇ ਇੱਕ ਪੰਜ ਆ, 95,000 ਦੀ ਜੈਸ ਨੋ ਆ ਗਿਆ।
ਠੀਕ ਆ।
ਹਾਂਜੀ ਵੀਰ, ਦੁੱਧ ਖੁੱਲਾ 32 33 ਲੀਟਰ ਪਾਊਗੀ ਆਰਾਮਦਾਰੀ ਨਾਲ।
ਠੀਕ ਆ ਬਾਈ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਹੈਗਾ 1,20,000 ਰੁਪਿਆ।
1,05,000।
1,05,000 ਰੁਪਿਆ। ਤੇ ਜਿਹੜਾ ਦੇਣ ਲੈਣ ਮੁੱਲ ਆ ਬਾਈ ਕਹਿੰਦਾ 95,000 ਰੁਪਏ ਦੀ ਆਪਾਂ ਵੈੜ ਦੇ ਦਿਆਂਗੇ। ਬਾਕੀ ਰਾਜੀ ਰੂਜੀ ਫੁੱਲ ਆ ਬਾਈ, ਹਨਾ?
ਹਾਂਜੀ ਹਾਂਜੀ ਵੀਰੇ।
ਕੱਦ ਕਾਠ ਵੀ ਬਹੁਤ ਆ ਗਿਆ, ਬਾਕੀ ਫੇਸ ਵਗੈਰਾ।
ਆਪਣੇ ਮਿੱਤਰ ਤੋਂ ਹੀ ਲੈਤੀ ਆ, ਦੋ ਸੂਏ ਘਰੇ ਚੋਈ ਵੇ, ਘਰ ਦੀ ਵਹਿੜ ਆ ਗਈ।
ਠੀਕ ਹੈ ਬਾਈ। ਬਾਕੀ ਕੱਦ ਵੀ ਆਪਾਂ ਚੈੱਕ ਕਰਾਣੇ, ਮਾੜਾ ਜਿਹਾ ਖੜੇ ਬਰੋਬਰ ਬਾਈ, ਕਈ ਵਾਰ ਐਂ ਲੱਗਦਾ ਹੁੰਦਾ ਵੀ ਕੱਦ ਛੋਟਾ।
ਹਾਈਟ ਤੇ ਬਹੁਤ ਆ, 6 ਫੁੱਟ ਦੇ ਨੇੜੇ ਕੱਦ ਮੇਰਾ ਵੀਰੇ।
ਬਾਈ ਦਾ ਕੱਦ ਬਾਈ 6 ਫੁੱਟ ਦੇ ਨੇੜੇ ਆ, ਮੰਨ ਕੇ ਚੱਲੋ ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਲਿਓ, ਕੱਦ ਕਾਠ ਬਹੁਤ ਆ ਗਿਆ, ਬੇਲ ਬੂਲ ਵੀ ਬਹੁਤ ਆ ਬਾਈ, ਹਨਾ?
ਹਾਂਜੀ ਹਾਂਜੀ। ਰੇਲ ਗੱਡੀ ਦੇ ਡੱਬੇ ਜਿੱਡੀ ਆ ਵੀਰੇ। ਗਾਂ ਛੋਟੀਆਂ ਗਾਵਾਂ 'ਚ ਨਹੀਂ ਹੈਗੀ।
ਸਹੀ ਗੱਲ ਆ। ਛੋਟੀਆਂ ਗਾਵਾਂ 'ਚ ਨਹੀਂ ਹੈਗੀ, ਫੁੱਲ ਵੱਡੀ, ਫੁੱਲ ਸਾਈਜ਼। ਤੇ ਬਾਕੀ ਫੇਸ ਵਗੈਰਾ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬੜਾ ਚੰਗਾ ਆ ਗਿਆ, ਕਿ ਨਹੀਂ?
ਹਾਂਜੀ ਹਾਂਜੀ ਵੀਰੇ।
ਤੇ ਅੱਗੇ ਬਾਈ ਇਧਰੋਂ 2 ਨੰਬਰ ਤੇ।
ਇਹ ਪਲੂਣ ਵੱਛੀ ਆ ਵੀਰੇ, ਦੋ ਦੰਦ ਆ ਗਈ।
ਮੂੰਹੋਂ ਦੋ ਦੰਦ ਆ।
ਹਾਂਜੀ ਹਾਂਜੀ ਵੀਰੇ।
ਠੀਕ ਆ। ਕਿੰਨੇ ਟਾਈਮ ਦੀ ਬਾਈ ਕੱਚੀ ਆ?
ਇਹ ਲੈਂਦੀ ਆ ਜੀ ਹਫਤਾ 10 ਦਿਨ ਦੇ ਕਰੀਬ ਪਿਆ ਸਮਾਂ ਇਹਦਾ ਜੀ।
ਹਫਤਾ 10 ਦਿਨ ਦੇ ਕਰੀਬ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਬਾਈ ਜੇ ਗੱਲ ਕਰੀਏ ਦੁੱਧ ਦੇ ਦੂਗੀ ਇਹ?
ਦੁੱਧ ਮਦਰ ਦਾ ਰਿਕਾਰਡ ਸੀਗਾ 30 ਲੀਟਰ ਵੀਰੇ।
ਠੀਕ ਆ।
ਇਹ ਡੈਨਮਾਰਕ ਦੀ ਆਪ ਆ ਗਈ, ਵਰਲਡ ਵਾਈਡ ਦਾ ਇਹਦੇ ਸੀਮਨ ਲੱਗਾ ਵਾ ਵੀਰੇ।
ਠੀਕ ਆ ਬਾਈ, ਚੰਗੇ ਸੀਮਨ ਦੀ ਆਪ ਆ, ਸੰਗਾ ਸੀਮਣੀ ਗਾਹਾਂ ਲੱਗਿਆ ਵਾ ਹਨਾ।
ਹਾਂਜੀ ਹਾਂਜੀ ਵੀਰੇ, ਫਾਰਮ ਚੋਂ ਲੈਤੀ ਵੀ ਆ ਗਾਂ ਇਹ ਵੀ।
ਠੀਕ ਆ। ਬਾਕੀ ਯਾਰ ਜਿਵੇਂ ਦੋ ਦੰਦ ਬੱਚਾ ਆ ਗਿਆ ਹਨਾ, ਕੱਦ ਕਾਠ ਬਹੁਤ ਆ ਬਾਈ।
ਬਹੁਤ ਹੈਲਥੀ, weight ਬਹੁਤ ਆ ਵੀਰੇ।
ਵਜਨ ਵਜੂਦ weight ਵਗੈਰਾ ਜੇ ਗੱਲ ਕਰੀਏ ਬਾਈ ਫੁੱਲ ਆ ਗਈ। ਤੇ ਬਾਈ ਕਿੰਨੇ ਕੁ ਦੁੱਧ ਤੋਂ ਉਮੀਦ ਆ ਤੁਹਾਨੂੰ ਚੱਲੂਗੀ?
ਦੁੱਧ ਦੇਣਾ ਚਾਹੀਦਾ 28 28 ਲੀਟਰ ਦੇ ਆਸ-ਪਾਸ। ਜੱਦੇ ਮੌਕੇ ਤੇ ਤਿਆਰ ਹੋ ਗਈ ਅਸਲ 'ਚ ਤਾਂ ਉਦੋਂ ਪਤਾ ਲੱਗਣਾ, ਇਹ ਸਮਾਂ ਪਿਆ ਹੈਗਾ, ਤਿਆਰੀ ਫੜਦੀ ਆਉਂਦੀ ਹੈ।
ਸਹੀ ਗੱਲ ਆ। ਹਜੇ ਕਿੰਨੇ ਦਿਨ ਪਏ ਆ ਇਹਦੇ ਐਸਟੀਮੇਟ ਖੁੱਲੇ?
8 ਤੋਂ 10 ਦਿਨ ਪਏ ਆ ਹਜੇ ਵੀਰੇ।
8 ਤੋਂ 10 ਦਿਨ ਪੈਂਡਿੰਗ ਪਏ ਆ ਬਾਈ, ਉਸ ਹਿਸਾਬ ਨਾਲ ਇਹਦਾ ਵੀ ਅੰਦਾਜ਼ਾ ਲਾਇਓ ਤੁਸੀਂ।
ਹਾਂ।
ਬਾਲਟਲਾਂ ਸਾਰੀਆਂ ਕੱਢੋ ਫੇਰ ਸੂਗੀ, ਹਵਾਨਾ ਜਿਹੜਾ ਰਹੂਗਾ ਫਿਕਸ ਜਿਹਾ ਰਹੂਗਾ ਕਿ ਨਹੀਂ ਬਾਈ?
ਹਾਂਜੀ ਹਾਂਜੀ, ਟਾਈਟ ਲੇਵੇ ਦੀ ਹੈ ਵੀਰੇ।
ਬਾਕੀ ਜੇ ਗੱਲ ਕਰੀਏ ਬਾਈ ਵਜਨ ਵਜਨ ਦੀ ਬੜਾ ਆ ਗਿਆ ਹਨਾ।
ਵਜਨ ਤਾਂ ਪੂਰੀ ਹੈਵੀ ਹੈ ਵੀਰੇ।
ਹੈਵੀ weight ਚ ਆ ਗਈ। ਫੇਸ ਵਗੈਰਾ ਰੋਕੀ ਬਾਈ ਮਾੜਾ ਚੈੱਕ ਕਰਵਾਈਏ ਆਪਾਂ। ਲੈ ਫੇਸ ਚੈੱਕ ਕਰੋ ਬਾਈ। ਬਰੀਡ ਜੇ ਗੱਲ ਕਰੀਏ ਫੁੱਲ ਆ ਗਈ ਬਾਈ ਹਨਾ।
ਹਾਂਜੀ ਹਾਂਜੀ ਵੀਰੇ।
ਬੋਦੀ ਬਾਦੀ ਨਾ ਚਮਕ ਚਮਕ ਗੱਲ ਕਰੀਏ ਫੁੱਲ ਕਮਾਲ ਦੀ ਆ ਗਈ। ਤੇ ਜਿਹੜਾ ਰੰਗ ਰੂਪ ਆ ਨਾ ਮੈਂ ਕਹਿਣਾ ਬੜਾ ਕਮਾਲ ਆ ਗਿਆ।
ਆਇਆ ਪੁੱਤ ਓਏ।
ਤੇ ਬਾਈ ਇਹਦਾ ਮੁੱਲ ਅੱਜ ਵੀ ਕੀ ਰਹਿਣਾ ਵਾਲਾ ਜਾਇਜ਼ ਆ ਕੱਚੀਆਂ ਦੇ ਹਿਸਾਬ ਨਾਲ ਮੁੱਲ?
ਮੁੱਲ ਵੀਰੇ ਕੋਈ ਗੱਲ ਨਹੀਂ ਕਰ ਦਿਆਂਗੇ, ਡਿਮਾਂਡ ਹੈਗੀ ਆ 1,10,000 ਰੁਪਿਆ।
ਠੀਕ ਆ।
ਜਾਇਜ਼ ਹੀ ਆ, ਇਦਾਂ ਦੀਆਂ ਵੱਛੀਆਂ ਦਾ 1.5-1.5 ਲੱਖ ਮੰਗਦੇ ਆ ਜੀ। ਤੁਸੀਂ ਵੀ ਕੰਮ ਕਰਦੇ ਵੀਰੇ ਹਨਾ।
ਬਾਕੀ ਨਾ ਜੇ ਗੱਲ ਕਰੀਏ ਬਰੀਡ ਆ ਜਿਹੜੀ ਹਨਾ, ਸਹੀ ਗੱਲ ਆ, ਸਮੀ ਪਲੀ।
ਚੰਗੀ ਆ ਗਈ ਬੈੜ ਪੂਰੀ, ਕੱਦ ਕਾਠ ਬਹੁਤ ਆ ਗਿਆ ਵੀਰੇ।
ਬਾਕੀ ਥਣਾਂ ਦਾ ਸਾਈਜ਼ ਆਪਾਂ ਨੇੜੇ ਚੈੱਕ ਕਰਵਾਨੇ। ਲੈ ਚੈੱਕ ਕਰੋ, ਕਿਆ ਬਾਤ ਆ, ਗੁਲਾਬੀ ਥਣ ਆ ਗਿਆ ਹਨਾ।
ਆਇਆ ਪੁੱਤ ਓਏ। ਹਾਂਜੀ ਹਾਂਜੀ ਵੀਰੇ।
ਬਾਕੀ ਥਣ ਬਹੁਤ ਚੰਗਾ ਕੱਢਿਆ ਵਾ ਹਨਾ।
ਹਾਂਜੀ ਹਾਂਜੀ ਹਾਂਜੀ। ਅਜੇ ਤਾਂ ਤਿਆਰੀ ਚ ਆ ਵੀਰੇ, ਜਦੇ ਦਿਨ ਪੂਰੇ ਹੋ ਗਏ ਉੱਤੇ ਦੇਖੋ ਜਦੇ ਬਣ ਗਈ ਇਹ।
ਲੈ ਸਹੀ ਗੱਲ ਆ ਬਾਈ। ਅੱਜ ਬਾਈ ਨੇ ਮੁੱਲ ਵੀ ਬਾਈ ਕੱਚੀਆਂ ਵਾਲਾ ਕਰਿਆਗਾ ਤੇ ਜਿੱਦਾਂ ਹੋ ਗਈ ਤਿਆਰ ਉਦਾਂ ਰਹੂਗਾ ਮੁੱਲ ਉਹ ਜਿਹਾ।
ਉਹਦੇ 1.5 ਲੱਖ ਰੁਪਏ ਦੇ ਵੀਰੇ, 1.25 ਲੱਖ ਰੁਪਏ ਹੱਥ ਚੋਂ ਫੜਨਗੇ।
ਬਾਕੀ ਬੱਚਿਆਂ 'ਚ ਹੀ ਆਉਂਦੀ ਆ ਕਿ ਨਹੀਂ ਬਾਈ?
ਹਾਂਜੀ ਹਾਂਜੀ, ਦੋ ਦੰਦ ਆ ਵੀਰੇ।
ਲੈ ਬਾਈ ਚੈੱਕ ਕਰੋ ਥਣਾਂ ਦਾ ਜਿਹੜਾ ਗੈਪ ਆ ਪੂਰੇ ਬਿੱਥੀ ਦੇ ਥਣ, ਗੁਲਾਬੀ ਥਣ, ਬਹੁਤ ਸੋਹਣੀ ਝੋਲੀ ਤਿਆਰ ਕਰਦੀ ਆ।
ਦੰਦ ਦਿਖਾ ਦਿੰਦੇ।
ਲੈ ਦੰਦ ਵੀ ਆਪਾਂ ਚੈੱਕ ਕਰਵਾ। ਪਿਓਰ ਦੋ ਦੰਦ ਬੱਚਾ।
ਦੋ ਦੰਦ ਉੱਚੇ।
ਤੇ ਅੱਗੇ ਬਾਈ ਇਧਰੋਂ 3 ਨੰਬਰ ਲਾਸਟ ਤੇ।
ਹਾਂਜੀ ਹਾਂਜੀ ਵੀਰੇ।
ਇਹ ਕਿਹੜਾ ਸੂਆ?
ਇਹ ਦੂਜਾ ਸੂਆ ਵੀਰੇ।
ਇਹਦੇ ਕਿੰਨੇ ਦਿਨ ਪਏ ਆ ਬਾਈ?
ਇਹਦੇ ਦਿਨ ਹਜੇ ਬਈ 15 ਦਿਨ ਪਏ ਆ ਜੀ।
ਠੀਕ ਆ, 15 ਦਿਨ ਪਏ ਆ।
ਹਾਂ ਹਾਂਜੀ ਹਾਂਜੀ। ਇਹ ਬਾਲਟਲਾਂ ਬਹੁਤ ਜ਼ਿਆਦਾ ਪਈਆਂ, 26 ਲੀਟਰ ਦੁੱਧ ਕੱਢਿਆ ਉਹਦਾ ਪਹਿਲੇ ਸੂਏ ਵੀਰੇ।
ਠੀਕ ਹੈ ਬਾਈ। ਬਾਕੀ ਮੈਂ ਕਹਿਣਾ ਝੋਲੀ ਬਹੁਤ ਪਈ ਆ ਹਨਾ।
ਬਹੁਤ ਜ਼ਿਆਦਾ ਵੀਰੇ, ਥਣ ਥੁਣ ਬਹੁਤ ਚੰਗਾ ਲੱਗਿਆ ਵਾ।
ਸਹੀ ਗੱਲ ਆ। ਬਾਕੀ ਪਲੀ ਪੁਲੀ ਵੀ ਬਹੁਤ ਆ ਹਨਾ।
ਹਾਂਜੀ ਹਾਂਜੀ ਵੀਰੇ।
ਪ੍ਰਿੰਟ ਬਾਈ ਸਨੱਖਪਣਾ ਜੇ ਬੈਡ 'ਚ ਗੱਲ ਕਰੀਏ ਨਾ ਫੁੱਲ ਆ ਗਿਆ। ਤੇ ਐਤਕੀ ਕਿੰਨੀ ਉਮੀਦ ਕਰਦੇ ਹੋ ਬਾਈ?
ਦੁੱਧ ਇੱਕ ਵੀਰੇ ਇਹ 28 ਲੀਟਰ, 28 30, 28 30 ਤੇ ਆਮਦਨੀ ਨਾਲ ਜਾਊਗੀ ਵੀਰੇ।
ਠੀਕ ਹੈ ਬਾਈ, ਖੋਲਿਓ ਬਾਈ।
ਬਾਕੀ ਮੌਸਮ ਤੇ ਡਿਪੈਂਡ ਹੈਗਾ, ਮੌਸਮ ਮੂਹਰੇ ਚੰਗਾ ਹੁੰਦਾ ਜਾਂਦਾ ਤਾਂ ਦੁੱਧ ਪਾ ਜਾਣਾ ਇਹਨੇ।
ਸਹੀ ਗੱਲ ਆ, ਕਿਉਂਕਿ ਠੰਡ ਦਾ ਟਾਈਮ ਆ ਜਾਣਾ ਮੂਹਰੇ।
ਹਾਂਜੀ ਹਾਂਜੀ।
ਤੇ ਬਾਕੀ ਸਾਈਜ਼ ਦੇਖੋ ਥਣਾਂ ਦਾ ਬਾਈ ਇੱਕ ਨੰਬਰ, ਹੱਥੀਂ ਚੋਲਿਓ ਭਾਵੇਂ ਮਸ਼ੀਨ ਤੇ ਚੋਲਿਓ ਕਿ ਨਹੀਂ।
ਹਾਂਜੀ ਹਾਂਜੀ ਵੀਰੇ।
ਬਾਕੀ ਯਾਦ ਕੁਆਲਿਟੀ ਦੀ ਗੱਲ ਕਰੀਏ ਬਾਈ ਫੁੱਲ ਆ ਗਈ ਬੈਡ 'ਚ, ਪ੍ਰਿੰਟ ਵਗੈਰਾ ਕੱਦ ਕਾਠ ਹਰ ਇੱਕ ਪੱਖ ਤੋਂ ਜੇ ਲਾਈਏ ਬਾਈ ਗੋਲ ਮਟੋਲ ਪਈ ਆ ਹਨਾ।
ਹਾਂਜੀ ਹਾਂਜੀ ਵੀਰੇ।
ਤੇ ਬਾਕੀ ਬਾਈ ਕੱਚੀ ਪਈ ਆ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਜ਼ਰੂਰ ਲਾਇਓ, ਕਿਉਂਕਿ ਬਲਟਲਾਂ ਸਾਰੀਆਂ ਕੱਢੂਗੀ ਫੇਰ ਜਾ ਕੇ ਕਿਤੇ ਸੂਣਾਗਾ। ਤੇ ਬਾਈ
ਜਿੱਦੇ ਤਿਆਰੀ ਫੜ ਲਈ ਲੱਖ ਰੁਪਏ ਦੀ ਹੈ ਬਾਈ।
ਤੇ ਕਿੰਨੇ ਦਿਨ ਹਜੇ ਪਏ ਆ ਇਹਦੇ?
15 ਦਿਨ ਦਾ ਸਮਾਂ ਪਿਆ ਜੀ ਬਾਈ।
15 ਦਿਨ?
ਹਾਂਜੀ।
15 ਦਿਨ ਦਾ ਸਮਾਂ ਮੰਨ ਕੇ ਚਲੋ ਪਿਆ ਗਾ, ਕਈ ਵਾਰ ਪਸ਼ੂ ਇੱਕ ਦੋ ਦਿਨ ਉੱਤੇ ਵੀ ਲੈ ਜਾਂਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਆ। ਬਾਕੀ ਬਲ ਢਿੱਲਾਂ ਦਾ ਬਾਈ ਦੇਖ ਨਜ਼ਰ ਆਈ ਵੀ ਜਾਂਦੀਆਂ ਵੀ ਕਿੰਨੀ ਕੁ ਕੱਚੀ ਪਈ ਹੈ ਕਿ ਨਹੀਂ।
ਬਹੁਤ ਜ਼ਿਆਦਾ ਪਈ ਆ ਬਾਈ।
ਲੈ ਬਾਈ ਚੈੱਕ ਕਰੋ, ਇੱਕ ਨੰਬਰ ਸਾਈਜ਼ ਆ ਥਣਾਂ ਦਾ, ਕਿਆ ਬਾਤ ਆ। ਤੇ ਮੁੱਲ ਬਾਈ ਅੱਜ ਦਾ?
ਮੁੱਲ ਵੀਰੇ ਕਰਨ ਵਾਲਾ ਨਹੀਂ, ਆਪਾਂ ਲੈਣ ਦੇਣ ਵਾਲਾ ਮੁੱਲ ਕਰਾਂਗੇ ਇਹਦਾ। 80,000 ਰੁਪਏ ਦੀ ਵਹਿੜ ਦੇ ਦਿਆਂਗੇ।
ਟੋਟਲੀ?
ਹਾਂਜੀ।
ਚੱਕੋ ਬਾਈ, ਲੈ ਚਲੋ।
26 ਲੀਟਰ ਦੁੱਧ ਆਪਣਾ ਗਰੰਟੀ ਹੋਊਗੀ, ਮੌਸਮ ਦੇ ਹਿਸਾਬ ਨਾਲ ਉਦੋਂ ਜ਼ਿਆਦਾ ਪਾ ਜੇ ਤਾਂ ਕਰਮ ਵਾਲੇ ਦੀ ਚੰਗੀ ਗੱਲ ਆ ਗਈ।
ਠੀਕ ਹੈ। 80,000 ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਦੇ ਦੇਣੀ ਆ। ਬਾਕੀ ਥੋੜਾ ਘਣਾ ਆਏ ਗਏ ਦਾ ਮਾਣ ਤਾਣ ਬਾਈ ਹੋ।
ਹਾਂਜੀ ਹਾਂਜੀ, ਜ਼ਰੂਰ ਬਲਜਿੰਦਰ ਵੀਰੇ।
ਤੇ ਜੇ ਮੰਨ ਕੇ ਚੱਲੋ ਕੋਈ ਜੋੜਾ ਇਕੱਠਾ ਲੈਂਦਾ?
ਕੋਈ ਗੱਲ ਨਹੀਂ ਵੀਰੇ, ਜੋੜੇ 'ਚ ਆਪਾਂ ਮਾਣ ਤਾਣ ਉਦੋਂ ਵੱਧ ਕਰ ਦਿਆਂਗੇ।
ਠੀਕ ਹੈ ਬਾਈ।
ਹਾਂਜੀ ਹਾਂਜੀ, ਆਪਣੇ ਵੱਲੋਂ ਤਿੰਨੋਂ ਲੈ ਜਾਣ ਇਕੱਠੇ ਵੀਰੇ।
ਠੀਕ ਹੈ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।